ਸਤਿ ਸ੍ਰੀ ਅਕਾਲ ਜੀ, ਸਵਾਗਤ ਹੈ ਜੀ ਤੁਹਾਡਾ VIP Pendu channel ਦੇ ਵਿੱਚ। ਸੋ ਥੰਬਨੇਲ ਤੁਸੀਂ ਦੇਖ ਲਿਆ ਹੋਣਾ। ਆਜੋ, ਬੁਰਾ ਟਾਈਮ ਨਾ ਖਰਾਬ ਕਰਦੇ ਆ ਜੇ, ਕਰੀਏ ਅੱਜ ਵੀਡੀਓ ਨੂੰ ਸ਼ੁਰੂ ਜੀ।
ਰਹੀ ਹਾਂ, ਬਟ ਲਾਸਟ ਤੇ ਮੈਂ ਚਾਰ ਪੰਜ ਦਿਨ ਐਕਟਿਵ ਹੋਣਾ ਸਟਾਰਟ ਹੋ ਗਈ ਸੀਗੀ, ਉਹਦਾ ਵੀ ਇੱਕ ਰੀਜ਼ਨ ਹੈ।
ਕਹਿੰਦੀ ਆ ਕਿ ਕਾਫੀ ਟਾਈਮ ਨਾ ਮੈਂ ਐਕਟਿਵ ਨਹੀਂ ਹੋਈ ਤੇ ਇਹਦੇ ਮੈਨੂੰ ਬਹੁਤ ਜ਼ਿਆਦਾ ਮੈਸੇਜ ਆਏ ਆ। ਮੈਨੂੰ ਸਮਝ ਨਹੀਂ ਆਉਂਦੀ ਕਿ ਮੈਸੇਜ ਇਹਨੂੰ ਕਰਨ ਕੌਣ ਡਿਆ ਵਾ। ਯਾਰ ਆਪਾਂ ਨੂੰ YouTube ਮੇਰਾ ਨਾ ਚਾਲੀ ਕੁ ਹਜ਼ਾਰ ਬਤਾਲੀ ਹਜ਼ਾਰ ਸਬਸਕ੍ਰਾਈਬਰ ਸੀ, ਜੋ ਮੈਂ YouTube channel ਛੱਡ ਚੁੱਕਾ ਸੀ। ਸਾਲ ਦੋ ਸਾਲ ਮਤਲਬ ਆਪਾਂ ਵੀਡੀਓ ਨਹੀਂ ਪਾਈਆਂ। ਸਾਨੂੰ ਤੇ ਮਤਲਬ ਤਿੰਨ ਸਾਲ ਹਨਾ, ਤਿੰਨ ਸਾਲ ਸਾਨੂੰ ਤੇ ਕਿਸੇ ਕੁੱਤੇ ਨੇ ਵੀ ਨਹੀਂ ਪੁੱਛਿਆ ਕਿ ਭਾਈ ਤੁਹਾਡੀ ਵੀਡੀਓ ਨਹੀਂ ਆਈ।
ਤਿੰਨ ਸਾਲ ਹੁਣ ਹੋ ਗਏ।
ਇਹਨੂੰ ਕੌਣ ਪੁੱਛਦਾ ਦੱਸੋ? ਐਵੇਂ ਹੀ ਝੂਠ ਹੀ ਮਾਰੀ ਜਾਣਾ ਹੁੰਦਾ, ਪੁੱਛਣ ਡੇ ਆ ਕਿ ਤੁਹਾਡੀਆਂ ਵੀਡੀਓ ਨਹੀਂ ਆਈਆਂ। ਜੇ ਤੁਸੀਂ ਵੀਡੀਓ ਨਾ ਪਾਓਗੇ ਮਤਲਬ ਇੰਸਟਾ ਬੰਦ ਹੋ ਚੱਲੀ ਆ ਕਿ ਜਾਂ YouTube ਬੰਦ ਹੋ ਜਾਊਗਾ ਤੇ ਜਾਂ ਮੌਜ ਬੰਦ ਹੋ ਜਾਊਗੀ ਜਾਂ ਕੋਈ ਵੀ ਐਪ ਬੰਦ ਨਹੀਂ ਹੋਣਾ ਤੁਹਾਡੇ ਤੋਂ ਬਿਨਾ। ਮਤਲਬ ਇਦਾਂ ਕੰਮ ਚੱਲੀ ਜਾਣਾ ਵਾ। ਨਹੀਂ ਪਾਉਣੀ ਨਾ ਪਾਓ, ਕਿਹਨੂੰ ਇਤਰਾਜ਼ ਕੀ ਨਹੀਂ ਹੈਗੀ।
ਬਟ ਹੁਣ ਮੇਰੇ ਪਾਪਾ ਘਰ ਆ ਗਏ ਹੋਏ ਨੇ ਤੇ ਘਰ ਆਇਆਂ ਨੂੰ ਵੀ ਹਫਤਾ ਕੁ ਹੋ ਗਿਆ ਹੋਇਆ, ਤੇ ਮੈਂ ਸੋਚਿਆ ਕਿ ਹੁਣ ਆਪਾਂ ਵਲੋਗਸ ਪਾਉਣੇ ਸਟਾਰਟ ਕਰਦੇ ਹਾਂ, ਸਭ ਕੁਝ ਠੀਕ ਹੈ।
ਕਹਿੰਦੀ ਆ ਕਿ ਮੇਰੇ ਪਾਪਾ ਬਿਮਾਰ ਹੀ ਤੇ ਦੋ ਕੁ ਦਿਨ ਹੋ ਗਏ ਹੁਣ ਸੈੱਟ ਹੋ ਗਏ ਆ, ਠੀਕ ਆ। ਤੇ ਬਾਕੀ ਆਪਾਂ ਕਹਿ ਨਹੀਂ ਸਕਦੇ ਪੱਕਾ ਕਿ ਬਿਮਾਰੀ ਕਿ ਨਹੀਂ ਬਿਮਾਰੀ। ਜੇ ਬਿਮਾਰ ਹੁੰਦੇ ਨਾ, ਇਹਨਾਂ ਨੇ ਥੰਬਨੇਲ ਨੇ ਵੱਡਾ ਜਿਹਾ ਕਰਕੇ, ਵੱਡੀ ਜਿਹੀ ਕਰਕੇ ਫੋਟੋ ਲਾਉਣੀ ਸੀ, ਅੱਜ ਮੇਰੇ ਹੋਏ ਪਾਪਾ ਬਿਮਾਰ, ਠੀਕ ਆ। ਇਹਨਾਂ ਨੇ ਸਪੈਸ਼ਲ ਵਲੋਗ ਪਾਉਣਾ ਸੀਗਾ। ਬਾਕੀ ਕੀ ਪਤਾ ਹੁੰਦਾ ਪਖੰਡ ਕਰਦੀ ਹੋਵੇ। ਨਾਲੇ ਨਾਲੇ ਇਹਦੀ ਸ਼ਕਲ ਵੇਖ ਲਓ ਹੁਣ, ਤੇ ਇਹ ਗਾਂਹ ਜਾ ਕੇ ਦੱਸਾਂਗੇ ਸ਼ਕਲ ਇਦਾਂ ਦੀ ਬਣੀ ਕਿਉਂ ਇਹਦੀ।
ਤੇ ਕੁਐਸਚਨਸ ਵਗੈਰਾ ਮੈਂ ਸਾਰੇ ਲਿਖ ਲਏ ਨੇ, ਐਂਡਰੋਇਡ ਵਿੱਚ ਲਿਖ ਲਏ ਆਪਣੇ।
ਕਹਿੰਦੀ ਆ ਕਿ ਕੁਐਸਚਨ ਸਾਰਿਆਂ ਦੇ ਮੈਂ ਐਂਡਰੋਇਡ ਫੋਨ 'ਚ ਲਿਖ ਲਏ ਆ। ਕੀ ਗੱਲ ਆ, ਘਰ ਕਾਪੀ ਪੈਨ ਨਹੀਂ ਕਿ ਜਾਂ ਮਤਲਬ ਲਿਖਣਾ ਔਖਾ ਸੀ, ਜਿਹੜਾ ਟਾਈਪਿੰਗ ਕਰਨੀ ਸੌਖੀ ਰਹਿੰਦੀ ਤੈਨੂੰ ਕਿ ਚਲੋ ਫੋਨ ਤੇ ਲਿਖ ਲੈਨੀ ਆ, ਉਦਾਂ ਰਹਿਣ ਦਿੰਨੀ ਆ।
ਤੇ ਕੋਚਰ ਵੀ ਇਹਨੇ ਉਹੋ ਜਿਹੇ ਚੁਣੇ ਹੋਣੇ ਆ ਕਿ ਜਿਹੜੀ ਆਪਣੀ ਮਰਜ਼ੀ ਦੇ ਹੋਣੇ, ਕੀ ਪਤਾ ਆਪ ਹੀ ਲਿਖ ਲੁਖ ਲਏ ਹੋਣੇ। ਪਤਾ ਨਹੀਂ ਇੰਨੇ ਵੇਲੇ ਲੋਕ ਹੈਗੇ ਵੀ ਕਿ ਨਹੀਂ ਹੈਗੇ, ਮੇਰੇ ਖਿਆਲ ਨਾਲ ਨਹੀਂ ਹੈਗੇ ਜਿੰਨੇ ਸਮਝਦੇ ਆ ਕਿ ਫਲਾਣੇ ਨੇ ਮੈਸੇਜ ਕੀਤਾ, ਉਹ ਕੀਤਾ, ਜੇ ਕੀਤਾ। ਚਲੋ ਕੋਈ ਨਹੀਂ, ਗਾਂਹ ਗਾਂਹ ਦੇਖਦੇ ਆ ਕੀ ਬਣਦਾ ਹੁਣ, ਗਾਂਹ ਗਾਂਹ ਜਵਾਬ ਦਿੰਦੇ ਆ ਨਾਲ ਨਾਲ ਹੀ ਇਹਦਾ।
ਬਾਕੀ ਤੈਨੂੰ ਪਤਾ ਹੀ ਆ ਕਿ ਕੌਣ ਯਾਰ ਕਿਸੇ ਦੀ ਇੰਨਾ ਕੋਈ ਵਿਹਲਾ ਤੇ ਹੈ ਨਹੀਂ ਆ ਕਿ ਕਿਸੇ ਦੀ ਮਤਲਬ ਜਾਣਕਾਰੀ ਲੈਂਦਾ ਰਵੇ, ਕਿਸੇ ਨੂੰ ਪੁੱਛੇ ਹਾਂ ਕੁਐਸਚਨ ਕਰੇ ਕਿ ਕੀ ਕਾਂਡੇ ਜੇ ਤੁਸੀਂ ਏਦਾਂ ਏਦਾਂ। ਕੌਣ ਯਾਰ ਅੱਜ ਕੱਲ ਪੁੱਛਦਾ ਵਾ?
ਇਹਨੂੰ ਪੁੱਛ ਲੈਣੇ ਨੇ, ਜਵਾਬ ਹੀ ਪੁੱਛਦੇ ਹੋਣੇ ਆ, ਠੀਕ ਆ। ਸਿਆਣੇ ਬੰਦੇ ਕੋਲ ਇੰਨਾ ਟਾਈਮ ਨਹੀਂ ਹੈਗਾ ਤੇ ਇਹਨਾਂ ਵਿਹਲਿਆਂ ਨੂੰ ਕਮੈਂਟ ਕਰੇ।
ਵੈਸੇ ਤਾਂ ਕਾਫੀ ਕੁਐਸਚਨਸ ਇੱਦਾਂ ਦੇ ਵੀ ਸੀਗੇ ਜੋ ਪਹਿਲੇ ਵੀ ਮੈਂ ਬਹੁਤ ਵਾਰ ਜਵਾਬ ਦੇ ਚੁੱਕੀ ਹਾਂ ਜਿਨ੍ਹਾਂ ਦਾ, ਤੇ ਜੋ ਚੀਜ਼ ਲੋਕਾਂ ਨੂੰ ਪਤਾ ਵੀ ਹੈ।
ਉਹ ਗੱਲ ਸੁਣ, ਤੇਰੇ ਕੋਲ ਪੰਜ ਰੁਪਈਏ ਹੈਗੇ ਟੁੱਟੇ?
ਕਿਉਂ, ਕੀ ਹੋਇਆ ਵਾ?
ਉਹ ਯਾਰ ਇਹਨੂੰ ਵਿਚਾਰੀ ਨੂੰ ਦਈਏ ਪੰਜ ਰੁਪਈਏ, ਕਲਿੱਪੀਆਂ ਲੈ ਆਊਗੀ ਤੇ ਦੋ ਇੱਧਰ ਇੱਕ ਇੱਧਰ ਇੱਕ ਉੱਧਰ ਲਾ ਲੂਗੀ। ਭਲਾ ਕਿਉਂ ਯਾਰ, ਇਹਦੇ ਵਿਚਾਰੀ ਦੇ ਵਾਲ ਹੀ ਥੱਲੇ ਡਿੱਗਦੇ ਫਿਰਦੇ ਆ, ਸਾਰੀ ਵੀਡੀਓ 'ਚ ਏਦਾਂ ਵਾਲ ਹੀ ਸੰਭਾਲਦੀ ਫਿਰਦੀ ਆ, ਤੇ ਕੋ ਵਾਲ ਨਹੀਂ ਸੰਭਾਲੇ ਜਾਂਦੇ। ਪੰਜਾਂ ਪੰਜ ਰੁਪਈਏ ਵੀ ਨਹੀਂ ਕਲਿੱਪੀਆਂ ਜੋਗੇ। ਇਹਨੂੰ ਕਹ ਸਕੈਨਰ ਕਰ ਸੈਂਡ ਤੇ ਪੰਜ ਰੁਪਈਏ ਸੈਂਡ ਕਰੀਏ, ਹੈਗੇ ਆ?
ਕੋਈ ਨਹੀਂ, ਕਰ ਦਾਂਗੇ।
ਆ ਦੇ ਦੇ ਯਾਰ ਵਿਚਾਰੀ ਨੂੰ।
ਨਾਲੇ ਇੱਕ ਗੱਲ ਸੁਣਿਓ ਹੋਰ, ਤੇ ਕਹਿੰਦੀ ਮੈਂ ਕੁਝ ਕੁਝ ਨਾ ਚੁਣ ਲਿਆ ਵਿੱਚੋਂ, ਠੀਕ ਆ, ਜਿਹੜੇ ਮੈਨੂੰ ਵਧੀਆ ਲੱਗੇ ਆ। ਜੇ ਵਧੀਆ ਲੱਗੇ ਉਹਦਾ ਕੀ ਫਾਇਦਾ ਗਾੜੀ ਦੱਸਣ ਦਾ ਹੈ? ਹੁਣ ਜਿੱਦਾਂ ਤੈਨੂੰ ਮਾੜੇ ਆਉਂਦੇ, ਮਾੜੇ ਕਮੈਂਟ ਕੀਤੇ, ਚੰਗੇ ਕਮੈਂਟ ਆਉਂਦੇ, ਉਹ ਬੰਦਾ ਸਾਰਾ ਕੁਝ ਦੱਸੇ ਫੇਰ ਹੀ ਆ। ਜੇ ਤੂੰ ਆਪਣੀ ਮਰਜ਼ੀ ਨਾਲ ਹੀ ਚੁਣ ਲਿਆ ਤੇ ਉਹਦਾ ਕੀ ਫਾਇਦਾ ਦੱਸਣ ਦਾ ਲੋਕਾਂ ਨੂੰ? ਇਹ ਤਾਂ ਬਸ ਪਖੰਡਬਾਜ਼ੀਆਂ ਹੀ ਆ, ਤੇਰੀਆਂ ਵੀਡੀਓ ਨਹੀਂ ਚੱਲਣ ਦੀਆਂ। ਹੁਣ ਤੂੰ ਜਾਣ ਕੇ ਕਿਉਂ ਨੇ ਵਲੌਗ ਲੈਤਾ ਵਾ, ਠੀਕ ਹੈ ਨਾ? ਤੇ ਤੇਰਾ ਜਿਹੜੇ ਸਕਰੀਨਸ਼ਾਟ ਲੱਗੇ ਆ ਨਾ, ਉਹ ਪਤਾ ਹੁਣ ਕਿਹੜੇ ਲੱਗੇ ਆ ਨਾ, ਠੀਕ ਹੈ ਨਾ? ਆ ਕੇ ਮੂਵ ਔਨ ਕਿਉਂ ਹੋਈ, ਬ੍ਰੇਕਅਪ ਵਗੈਰਾ ਇਹੋ ਜਿਹਾ ਥੰਬਨੇਲ ਲਾਤਾ ਤੂੰ, ਹੈ ਨਾ? ਯਾਰ ਇਦਾਂ ਨਾ ਚਵਲਾਂ ਮਾਰਿਆ ਕਰੋ।
ਤੇ ਨਾਲੇ ਯਾਰ ਇੱਧਰ ਵੇ, ਜੇ ਮਤਲਬ ਜਿਹੜੀ ਚੀਜ਼ ਉਹੋ ਜਿਹੀ ਮਤਲਬ ਫਿਰ ਘਰ ਦੇ ਵਹਿੰਦੀ ਆ ਕਿ ਕੀ ਮਤਲਬ ਇਹ ਕਿੱਦਾਂ ਦੇ ਬਲੌਕ ਮਤਲਬ ਲੇਖ ਹੀ ਜਦੋਂ ਦਿੱਤਾ ਤੇ ਇਹਦੇ ਚ ਮਤਲਬ ਸੋਚ ਤੇ ਇਹਦੀ ਗਲਤੀ ਆ ਨਾ ਫਿਰ ਹੱਲੇ ਵੀ।
ਹਜੇ ਵੀ ਯਾਦ ਤੇ ਆਉਂਦੀ ਆ,
ਇਹਦਾ ਤੇ ਕੁੜੀ ਇਹਨੂੰ ਆਉਣ ਡਿਆ ਚੇਤਾ, ਇਹਨੂੰ ਚੇਤਾ ਆਉਣ ਡਿਆ, ਇਹਨੇ ਤੇ ਫਿਰ ਇਹੋ ਕਹਿਣਾ ਵਾ, ਸੁੱਤੀ ਪਈ ਨੂੰ ਹਿਚਕੀਆਂ ਆਉਣਗੀਆਂ, ਯਾਦ ਕਰੇਂਗੀ ਮਿਲੇ ਸੀ ਉਹ ਜਿਹੜਾ ਸੁੱਤੀ ਸੁੱਤੀ ਪਈ ਨੂੰ ਹਿਚਕੀਆਂ ਆਉਣਗੀਆਂ।
ਇਹਨੂੰ ਚੇਤਾ ਆਉਂਦਾ ਨਾ। ਆ ਤੇ ਆ ਤੇਰੇ ਲਈ ਗਾਣਾ ਰੀਲ ਬਣਾ ਲਈ ਇੱਥੇ, ਠੀਕ ਹੈ ਨਾ? ਤੇ ਬਾਕੀ ਬਾਕੀ ਸ਼ਾਇਦ ਕਈਆਂ ਨੂੰ ਇਹ ਵੀ ਨਹੀਂ ਪਤਾ ਹੋਵੇ ਕਿ ਬਣ ਕੀ ਡਿਆ, ਕਈ ਨਵੇਂ ਆ ਨਾ ਵਿੱਚ। ਤੇ ਇਹ ਤੇ ਮੈਂ ਇੱਕ ਮੁੰਡਾ ਸੀ, ਇਹਨਾਂ ਦੀ ਕਿਤੇ ਅੰਗੇਜਮੈਂਟ ਹੋਈ ਤੇ ਚੱਲ ਗਏ ਚੰਡੀਗੜ੍ਹ, ਠੀਕ ਆ? ਅੰਗੇਜਮੈਂਟ ਤੋਂ ਨਾਲ ਹੀ ਬਾਅਦ ਚੱਲ ਗਏ ਚੰਡੀਗੜ੍ਹ ਤੇ ਉੱਥੇ ਇਹਨਾਂ ਨੇ ਹੋਈ ਲੜਾਈ, ਠੀਕ ਆ ਨਾ? ਤੇ ਬਾਅਦ ਚ ਪਤਾ ਨਹੀਂ ਕੀ ਪਨੀਰ ਤੋਂ ਲੜਾਈ ਹੋਈ, ਕੀ ਹੋ ਗਈ, ਮੈਨੂੰ ਉਹ ਪਨੀਰ ਨਹੀਂ ਦਿਖਾਉਂਦਾ ਨਹੀਂ ਕੁਛ, ਇਦਾਂ ਵਾ ਉਦਾਂ ਫਲਾਣਾ ਫਲਾਣਾ ਕਰਕੇ ਇਹਦੇ ਵਲੋਗ ਪਏ ਹੋਣੇ ਆ, ਪਰ ਇਹਨਾਂ ਦੇ ਚੈਨਲ ਤੇ ਵੀ ਪਏ ਹੋਣੇ। ਮੈਂ ਕਦੇ ਮੇਰੇ ਨਾਲ ਡਿਲੀਟ ਕਰਤੇ ਆ। ਇਹ ਇੱਕ ਬੰਦਾ roast ਕਰਦਾ ਵਾ, ਰੋਮਾਂਚਿਕ ਬਣਾਉਂਦਾ ਵਾ, ਉਹਦਾ ਰਿੰਪਲ ਰਿਮਸ ਨਾਮ ਆ, ਉਹਦੇ ਚੈਨਲ ਤੇ ਸਾਰੇ ਇਹਨਾਂ ਦੇ ਪਏ ਹੋਣੀਆਂ ਡਿਟੇਲਾਂ ਸਾਰੀਆਂ, ਤੁਸੀਂ ਦੇਖਣਾ ਹੋਵੇ ਸਰਚ ਮਾਰ ਕੇ ਦੇਖ ਸਕਦੇ ਜੇ ਇਹਦੀਆਂ। ਬਾਕੀ
ਬਾਹਰ ਜਾਣ ਦਾ ਕੋਈ ਪਲਾਨ ਹੈ ਤੁਹਾਡਾ? ਫਿਲਹਾਲ ਤੇ ਵੈਸੇ ਕੋਈ ਵੀ ਨਹੀਂ ਹੈ।
ਕਿ ਤੁਹਾਡਾ ਕੋਈ ਬਾਹਰ ਜਾਣ ਦਾ ਪਲਾਨ ਹੈਗਾ ਵਾ? ਤੇ ਮੈਂ ਕਹਿੰਦੀ ਗਾੜੀਓਂ ਕਿਹਾ ਕਿ ਨਹੀਂ, ਮਤਲਬ ਨਾ ਕੋਈ ਨਹੀਂ ਆ, ਇਹ ਤੇ ਝੂਠ ਵਾ ਬੋਲਣ ਡਈ ਆ ਕਿ ਨਹੀਂ। ਅੱਜ ਹੀ ਕੋਈ ਮੁੰਡਾ ਕਵੇ ਕਿ ਮੈਂ ਆਸਟ੍ਰੇਲੀਆ ਸੈੱਟ ਆ, ਮੇਰਾ ਕਾਰੋਬਾਰ ਆ, ਤੁਸੀਂ ਆਉਣਾ ਚਾਹੁੰਦੇ ਹੋ, ਤੇ ਇਹਨਾਂ ਨੇ ਸਵੇਰੇ ਬੈਗ ਪੈਕ ਕੀਤਾ ਹੋਣਾ, ਦਵਾ ਦਵੀ ਜਾਣ ਦੀ, ਕੋਈ ਮੁੰਡਾ ਲੱਭਣ ਦੀ ਦੇਰ ਆ, ਇਹਨਾਂ ਵੱਲੋਂ ਕੋਈ ਨਾ ਨਹੀਂ ਆ।
ਬਸ ਬਸ ਇਹ ਤਾਂ ਚਲੋ ਹੁਣ ਥੋੜਾ ਬਹੁਤਾ ਪਖੰਡ ਕਰਨ ਦੀ ਹੁਣ ਗਾੜੀ ਬਹਿ ਗਏ
ਉਹ ਦੱਸਾਂ ਕੀ ਆ, ਕਹਿੰਦੇ ਹੁੰਦੇ ਕਿ ਪਿਆਰ ਪੂਰਾ ਇਹ ਉੱਡ ਉੱਡ ਜਾਂਦਾ ਹੁੰਦਾ ਵਾ, ਤੇ ਬਾਕੀ ਇਹ ਚੱਕਰ ਕਹਿੰਦੇ ਨੇ ਪੈਸਾ ਦੇਖੇ ਤੇ ਪੈਸੇ ਵੱਲ ਨੂੰ ਭੱਜਣਾ ਹੀ ਭੱਜਣਾ ਵਾ। ਹੁਣ ਅਸੀਂ ਆ, ਹੁਣ ਸਾਨੂੰ ਜਿੰਨਾ ਤੱਕ ਕਹਿੰਦੇ ਨਾ ਕਿ ਇਹਦਾ ਬਾਹਰ ਦਾ ਕੰਮ ਨਹੀਂ ਬਣ ਡਿਆ, ਸਾਨੂੰ ਕੋਈ ਕਹਿ ਦੇ ਨਾ ਇੱਥੋਂ ਕਿ ਬਾਈ ਬਾਹਰ ਬੂਰ ਬਾਰੇ ਨਹੀਂ ਸੋਚਿਆ, ਆਖੀਦਾ ਯਾਰ ਨਹੀਂ, ਜੋ ਇੱਧਰ ਵਾ ਉਹ ਉੱਧਰ ਨਹੀਂ ਹੈਗਾ, ਇੱਥੇ ਯਾਰ ਨਜ਼ਾਰੇ ਲਓ। ਤੇ ਜੇ ਕੋਈ ਸਾਨੂੰ ਵੀ ਕੱਲ ਨੂੰ ਭੇਜੂਗਾ ਕਿ ਆਜੋ ਇੱਧਰ ਵੱਡੇ ਮੁਲਕ ਪੈਸੇ ਅਸੀਂ ਲਾਉਣੇ ਆ, ਫਿਰ ਅਸੀਂ ਆਖਣਾ ਕੋਈ ਨਹੀਂ ਜਾਣੇ ਆ ਵੀਰ, ਆ ਗਏ ਆ ਗਏ, ਲੈ ਜਾ ਲੈ ਜਾ।
ਜਾਂਦੇ ਜਾਂਦੇ ਆ ਬਸ।
ਤੇ ਬਾਕੀ ਗੱਲ ਇਹ ਆ, ਤੈਨੂੰ ਮੈਂ ਸੱਚੀ ਗੱਲ ਦੱਸ ਹੀ ਦਿੰਦਾ ਵਿੱਚ ਯਾਰ, ਜਿਹੜੇ ਨਾ ਮਤਲਬ ਆਪਣੇ ਕਈ ਹੁੰਦੇ ਆ ਯਾਰ ਦੋਸਤ ਬਾਹਰ ਜਾ ਕੇ ਭੁੱਲ ਹੀ ਜਾਂਦੇ ਆ। ਹੁਣ ਇੱਥੇ ਮਤਲਬ ਜਦੋਂ ਯਾਰ ਦੋਸਤ ਆ ਇੱਥੇ ਕਹਿਣਗੇ ਬਾਈ ਮੈਨੂੰ ਬਾਹਰ ਜਾ ਲੈਣ ਦੇ, ਸੈੱਟ ਹੋ ਲੈਣ ਦੇ, ਮੈਂ ਤੈਨੂੰ ਫੋਨ ਭੇਜੂੰਗਾ ਤੇ ਜੋ ਲੋੜ ਹੋਊਗੀ ਮੈਂ ਤੈਨੂੰ ਉਹ ਭੇਜੂੰਗਾ। ਬਾਅਦ ਚ ਫੋਨ ਭੇਜਣ ਦੀ ਗੱਲ ਛੱਡੇ, ਉਹਦੇ ਫੋਨ ਵੀ ਨਹੀਂ ਕਰਦੇ ਬਾਹਰ ਜਾ ਕੇ।
ਦੀ ਲੋਕ ਜੋ ਵੀ ਕਹਿੰਦੇ ਨੇ ਤੁਸੀਂ ਪਰਵਾਹ ਨਾ ਕਰੋ, ਗਲਤ ਕਮੈਂਟ ਵੀ ਕਰਦੇ ਆ ਇਗਨੋਰ ਕਰੋ, ਤੁਸੀਂ ਨਾਈਸ ਹੋ ਬਹੁਤ। Thank you so much.
ਇਹਦੀ ਪਰਵਾਹ ਨਹੀਂ ਕਰਦੀ। ਜੇ ਪਰਵਾਹ ਹੁੰਦੀ ਨਾ ਇਹਨਾਂ ਨੂੰ ਤੇ ਇਹਨਾਂ ਨੇ ਅੰਗੇਜਮੈਂਟ ਕਰਾ ਕੇ ਚੰਡੀਗੜ੍ਹ ਨਹੀਂ ਜਾਣਾ ਸੀ, ਠੀਕ ਹੈ ਨਾ? ਉੱਥੇ ਪਤਾ ਨਹੀਂ ਕਿੰਨਾ ਮਹੀਨਾ ਲਾ ਗਿਆ ਕਿ ਕਿੰਨਾ ਟਾਈਮ ਲਾ ਗਿਆ ਏ।
ਵਾਕਿਆ ਤੁਹਾਨੂੰ ਸ਼ਰਮ ਹੈ ਹੀ ਨਹੀਂ ਆ। ਜੇ ਸ਼ਰਮ ਹੁੰਦੀ ਨਾ ਤੇ ਤੁਸੀਂ ਅੰਗੇਜਮੈਂਟ ਕਰਾ ਕੇ ਤੇ ਮਤਲਬ ਫਰੈਂਡ ਆਪਣੇ ਦੇ ਨਾਲ ਚੰਡੀਗੜ੍ਹ ਨਹੀਂ ਰਹਿਣ ਚੱਲ ਜਾਣਾ। ਤੇ ਬੰਦਾ ਪੁੱਛੇ ਕਿ ਮਹੀਨਾ ਇੱਕ ਤੁਸੀਂ ਚੰਡੀਗੜ੍ਹ ਰਹਿ ਕੇ ਫਿਰ ਤੁਸੀਂ ਕਹਿਤਾ ਕਿ ਮਤਲਬ ਉਹਦੇ ਮਤਲਬ ਮੈਨੂੰ ਉਹਨੇ ਕੋ ਪਨੀਰ ਨਹੀਂ ਖਵਾਇਆ, ਮੈਨੂੰ ਆਹ ਨਹੀਂ ਖਵਾਇਆ, ਮੇਰੀਆਂ ਉਹ ਮੰਗਾਂ ਨਹੀਂ ਪੂਰੀਆਂ ਕਰਦਾ ਰਿਹਾ। ਇਹ ਸਿਸਟਮ ਚੰਗਾ ਵਾ ਕਿ ਪਹਿਲਾਂ ਹੀ ਮੈਰਿਜ ਤੋਂ ਪਹਿਲਾਂ ਚੱਲ ਜਾਣਾ, ਬਾਅਦ ਚ ਆਪਣੀ ਮਰਜ਼ੀ ਨਾਲ ਆ ਜਾਣਾ।
ਉਹ ਗਲਤੀ ਇਹਦੀ ਵੀ ਹੈਗੀ ਆ, ਠੀਕ ਆ।
ਇਹ ਪਤਾ ਨਹੀਂ ਕੀ ਚੱਕਰ ਹੀ ਉਹ।
ਜਾਣ ਪਹਿਲਾਂ ਜੇ ਇਹੋ ਜਿਹਾ ਕੰਮ ਹੋਇਆ ਬੰਦਾ ਜਾਵੇ ਨਾ, ਨਾ ਸਹੀ ਹੈ ਨਾ, ਜਾਵੇ ਨਾ ਤੇ ਬੁਰੀ ਗੱਲ ਹੈ ਜੇ ਵਿਆਹ ਕਰਾ ਕੇ ਫੇਰ ਚੱਲ ਜਾਂਦੇ, ਪਰ ਕਿ ਥੋੜਾ ਜਿਹਾ ਇਹ ਵੀ ਹੋ ਜਾਂਦਾ ਕਿ ਬੰਦੇ ਨੂੰ ਕਹਿੰਦੇ ਲਾਲਚ ਜਿਹਾ ਹੋ ਗਿਆ ਮੇਰੇ ਖਿਆਲ ਨਾਲ।
ਯਾਰ ਇਹ ਇੱਕ ਗੱਲ ਸੁਣ ਮੇਰੀ, ਇਹ ਗੱਲ ਵੇਖ ਕਿ ਇੱਕ ਤੇ ਹੁੰਦਾ ਵਾ, ਚਲੋ ਕਹਿੰਦੇ ਹੁੰਦੇ ਆ ਕਿ ਮਤਲਬ ਕੈਨੇਡਾ ਕੋਈ ਅਮਰੀਕਾ ਅੰਗੇਜਮੈਂਟ ਕਰਾ ਕੇ ਨਾ ਉਹ ਲੈ ਜਾਂਦੇ ਆ ਕੁੜੀ ਨੂੰ ਹਨਾ, ਜਾਂ ਕੁੜੀ ਮਤਲਬ ਪਹਿਲਾਂ ਚੱਲ ਜਾਂਦੀ ਆ ਤੇ ਮੁੰਡੇ ਨੂੰ ਬਾਅਦ ਚ ਨਾਲ ਲੈ ਜਾਂਦੇ, ਦੋਵੇਂ ਜੀ ਚੱਲ ਜਾਂਦੇ ਆ ਝੂਠਾ ਵਿਆਹ ਕਰਾ ਕੇ।
ਹੂੰ ਮੁੰਡੇ ਹਾਂ
ਇਹ ਚੰਡੀਗੜ੍ਹ ਕੀ ਸੀ, ਮਤਲਬ ਬਾਹਰ ਦਾ ਦੇਸ਼ ਹੀ ਜਿਹੜਾ ਇਹ ਮਹੀਨਾ ਇੱਕ ਮਤਲਬ ਰਹਿਣ ਚੱਲ ਗਈ ਇੰਗੇਜਮੈਂਟ ਕਰਾ ਕੇ।
ਥਰਡ ਕੁਐਸਚਨ ਮੈਨੂੰ ਕਿਸੇ ਨੇ ਕੀਤਾ ਹੈ, tip to gain weight and skin care please, ਬਹੁਤ ਕਿਊਟ ਹੋ ਤੁਸੀਂ, ਆਈ ਲਵ you.
ਕਹਿੰਦਾ ਕਿ ਤੁਸੀਂ weight gain ਕੀਤਾ ਤੇ ਤੁਸੀਂ ਸੋਹਣੇ ਲੱਗਣ ਡੇ ਹੋ ਤੇ ਕਿਊਟ ਤੇ ਆਈ ਲਵ you. ਮੇਰੀ ਵੱਲੋਂ ਆਈ ਲਵ you three ਛਿਹੱਤਰ ਚਾਹੀਦੇ ਤੇਰੇ ਸਾਲਿਆ, ਲਵ you ਭੇਜਦਾ ਪਿੰਡਿਆਂ, ਸ਼ਰਮ ਕਰ, ਇਹਦੇ ਰਿਕਾਰਡ ਨਹੀਂ ਚੈੱਕ ਕੀਤੇ, ਮਰ ਜਾ ਨੱਕ ਡੋਬ ਕੇ ਲਵ you.
ਮਾਮਾ ਜੇ ਮੈਂ ਮੈਂ ਨੂੰ ਪਤਾ ਲੱਗ ਗਿਆ ਨਾ ਉਹਨਾਂ ਦਾ ਛੱਤਰ ਬੜਾ ਫੇਰਨਾ ਤੇਰੇ ਦਿਵਾਲੇ ਬਾਜਾ ਮਾਮਾ ਅਜੇ ਵੀ ਆਸ਼ਕੀ ਹੋ, ਠੀਕ ਹੈ ਨਾ।
ਆ ਕਿੱਡਾ ਫੁਗਰੀ ਜੀ ਦੇਣ ਲੱਗਾ ਨਾ ਕਿ ਆਈ ਲਵ you, ਤੇ ਉਹੋ ਜੀ ਮੈਂ ਕਹਿੰਦਾ ਕਿ ਆਨਸਰ ਉਦਾਂ ਕਹਿੰਦੀ ਮੈਂ ਚੋਣਵੇਂ ਆਨਸਰ ਰੱਖੇ ਆ, ਇਹ ਕੀ ਕਿ ਮਤਲਬ ਲਵ you ਵਾਲਾ ਦੱਸਾਂ ਤੇ ਮਤਲਬ ਮੈਨੂੰ ਉਹ ਦੂਜਾ ਆਸ਼ਕ ਮੇਰਾ ਵੇਖੂਗਾ ਕਿ ਹਾਂ ਹਾਂ ਹੋਰ ਵੀ ਇਹਨੂੰ ਪਿਆਰ ਕਰਦੇ ਆ।
ਆ
ਉਹ ਪਿਆਰ ਕਰਨ ਵਾਲਾ ਭਾਵੇਂ ਨਿੱਕਾ ਜਿਹਾ ਜਵਾਕ ਹੋਵੇ, ਹੈ ਸਮਝ ਨਹੀਂ ਆਉਂਦੀ ਯਾਰ।
ਆ ਚੱਲ
ਕਮੈਂਟ ਕਰਨ ਲੱਗੇ ਵੀ ਨਹੀਂ ਸੋਚਦੇ ਲੋਕ, ਤੇ ਕਮੈਂਟ ਪੜ੍ਹ ਕੇ ਦੱਸਣ ਲੱਗਿਆ ਵੀ ਨਹੀਂ ਸੋਚਣ ਦੇ ਲੋਕ ਕਿ ਕਿਹੜਾ ਕਮੈਂਟ ਦੱਸਣ ਵਾਲਾ ਕਿਹੜਾ ਨਹੀਂ।
ਉਹ ਵੀ ਉਹ ਵੀ ਸੋਸ਼ਲ ਮੀਡੀਆ ਸਾਹਮਣੇ ਹੋ ਕੇ ਦੱਸਣ ਦੇ ਕਿ ਇੱਦਾਂ ਦਾ ਫਲਾਣਾ ਡਿਆ ਵਾ। ਚੱਲ ਇਹਦਾ ਇਹਦਾ ਮਤਲਬ ਚਲੋ ਸਹੀ ਵੀ ਹੱਸਦਾ ਵਾ, ਗਲਤ ਵੀ ਹੱਸਦਾ ਵਾ, ਇੰਤਜ਼ਾਰ ਦੀ ਕਦੇ ਗਲਤੀ ਨਿਕਲਣਾ ਵਾ।
ਜਿਮ ਜੁਆਇਨ ਜ਼ਰੂਰ ਕੀਤਾ ਸੀਗਾ ਮੈਂ, ਬਟ ਉਹ ਵੀ ਮੈਂ ਕਹਿ ਲਓ ਹਫਤਾ ਕੀ ਗਈ ਸੀਗੀ, ਉਸ ਤੋਂ ਬਾਅਦ ਮੈਂ ਜਿਮ ਜਾਣਾ ਛੱਡ ਦਿੱਤਾ ਸੀ।
ਕਿ ਹੋਰ ਮੈਂ ਆਪਣੀ ਸਿਹਤ ਵਾਸਤੇ ਕੁਝ ਨਹੀਂ ਕੀਤਾ ਤੇ ਜਿੰਮ ਜੁਆਇਨ ਕੀਤਾ ਸੀ ਤੇ ਹਫ਼ਤਾ ਕੁ ਗਈ ਸੀ ਤੇ ਉਸ ਤੋਂ ਬਾਅਦ ਖੱਲੀਆਂ ਪੈ ਗਈਆਂ ਤੇ ਉਹ ਤੋਂ ਬਾਅਦ ਪੀੜ ਪੂੜ ਹੁੰਦੀ ਰਹੀ, ਬਾਅਦ ਚ ਫਿਰ ਮੈਂ ਹਟ ਗਈ ਹੈਂ। ਤੇ ਹਟ ਗਈ ਕੁਝ ਹੋਰ ਵੀ ਕਾਰਨ ਹੋਣੇ ਆ।
ਅੱਛਾ ਤੂੰ ਜਿਮ ਜਾਂਦੀ ਸੀ? ਕਿਆ ਬਾਤ ਹੈ, ਕਿਆ ਬਾਤ ਹੈ। ਮੈਨੂੰ ਮੈਂ ਸੁਣਿਆ ਕਿ ਤੇਰੀ ਮਾਤਾ ਵੀ ਜਾਂਦੀ ਸੀ ਜਿਮ ਤੇਰੇ ਨਾਲ, ਤੇ ਬਾਅਦ ਚ ਕੀ ਪਤਾ ਨਹੀਂ ਕਹਿੰਦੇ ਕਿ ਹਟ ਗਈ ਤੂੰ, ਬਾਅਦ ਚ ਹਟ ਗਈ, ਆਪੇ ਕਹਿੰਦੀ ਕਿ ਹਟ ਗਈ, ਹਫਤਾ ਗਈ ਤੇ ਉਹ ਮਾਤਾ ਉਹਨਾਂ ਦਾ ਫਿਰ ਆਦਣਾ ਕੀ ਪਤਾ ਕਿੱਧਰ ਨੂੰ ਨਿਕਲ ਜਾਣਾ ਇਹਦਾ ਹੈ। ਰਿਕਾਰਡ ਚੰਗਾ ਹੋਵੇ ਫੇਰ ਤੇ ਬੰਦੇ ਨੂੰ ਯਕੀਨ ਹੁੰਦਾ ਆਪਣੇ ਜਵਾਕ ਤੇ, ਹੁਣ ਯਕੀਨ ਹੀ ਨੀ ਤੇਰੇ ਤੇ ਹੈਗਾ ਤੇ ਕੀ ਕਰਨੇ ਆ ਹਨਾ।
ਹਿਮਾਨੀ, ਤੁਸੀਂ ਕਿਹਦੇ ਨਾਲ ਗਏ ਸੀ ਘੁੰਮਣ? ਤੁਹਾਡੀ ਫਰੈਂਡ ਦੇ ਵਲੋਗਸ ਵਿੱਚ ਤੁਸੀਂ ਹੈ ਹੀ ਨਹੀਂ।
ਕਹਿੰਦੀ ਆ ਕਿ ਕਿਸੇ ਨੇ ਕੁਐਸਚਨ ਕੀਤਾ ਵਾ ਕਿ ਮਤਲਬ ਜਦੋਂ ਤੁਸੀਂ ਗਏ ਘੁੰਮਣ ਫਿਰਨ ਕਿਤੇ ਗਏ ਸੀ ਇਹ, ਤੇ ਉੱਥੇ ਤੁਸੀਂ ਫਰੈਂਡ ਦੇ ਨਾਲ ਤੇ ਹੈ ਨਹੀਂ, ਜਿਹਦੇ ਨਾਲ ਕੁੜੀਆਂ ਨਾਲ ਮਤਲਬ ਗਈ ਸੀ ਨਾ ਉਹਨਾਂ ਨਾਲ ਮਤਲਬ ਉੱਥੋਂ ਬਾਅਦ ਚ ਵਿਖੜ ਗਏ ਸੀ, ਨਿਆਣੇ ਸੀ ਨਾ ਵੀ ਇਹ ਵਿਚਾਰੇ ਭੀੜ ਚ ਗਵਾਚ ਗਏ ਉੱਥੇ। ਪਤਾ ਵਾ ਸਭ ਅਸੀਂ ਜਾਣਦੇ ਆ ਕਿ ਕਿੱਥੇ ਗਏ ਸੀ ਕਿੱਥੇ ਨਹੀਂ। ਤੁਹਾਡੀਆਂ ਮੋਮਸਾਂ ਮੂਸੋ ਖਾਂਦਿਆਂ ਦੀਆਂ ਵੀਡੀਓ ਆਈਆਂ, ਉਹ ਫਰੈਂਡਾਂ ਦੇ ਵਿੱਚ ਵਿਚਾਰੀਆਂ ਲੱਭੀਆਂ ਨਹੀਂ ਬਾਅਦ ਚ, ਤੇ ਨਾ ਹੀ ਤੂੰ ਹੀ ਉਹਨਾਂ ਦੇ ਬਲੋਕਾਂ 'ਚ ਲੱਭੇ ਜੇ, ਪਤਾ ਨਹੀਂ ਕਿੱਥੇ ਖਿਸਕੇ ਰਹੇ ਜੇ।
ਤੇ ਸੋਸ਼ਲ ਮੀਡੀਆ ਤੇ ਗੱਲ ਉੱਡੀ ਪਈ ਆ, ਕਹਿੰਦੀ ਕਿ ਨਾਲ ਕੋਈ ਨਾਲ ਦਾ ਗਿਆ ਸੀ ਕੋਈ ਨਾਲ ਤੇ ਉਹਨਾਂ ਘੁੰਮ ਲਈ ਰਹੀ ਆ, ਤੇ ਮੋਟੀ ਹੁੰਦਾ ਵੀ ਉਹੀ ਰੀਜਨ ਵਾ, ਉੱਥੇ ਆ ਕੇ ਮੋਟੀ ਹੋ ਕੇ ਆਈ ਆ ਭਲਾ ਕਿਉਂ ਕਿ ਵੀ ਮੋਮਸ ਬੜੇ ਖਵਾਉਂਦਾ ਰਿਹਾ ਅਗਲਾ।
ਨਾਲ ਸ਼ੇਕ ਵੀ ਪਿਆਉਂਦਾ ਰਿਹਾ, ਬਨਾਨਾ ਸ਼ੇਕ ਮਿਕਸ। ਕਹਿੰਦੀ ਮਿਕਸ ਨਹੀਂ ਮੈਂ ਪੀਂਦੀ, ਮੈਂ ਬਨਾਨਾ ਸ਼ੇਕ ਪੀਂਦੀ ਚਿੱਟੇ ਵਾਲਾ। ਤੇ ਉਹ ਕਰਕੇ ਫਿਰ ਮੋਟੀ ਹੋ ਗਈ ਨਾ ਫਿਰ। ਤੇ ਹੁਣ ਆ ਕੇ ਤੁਹਾਨੂੰ ਫਿਰ ਦੱਸਣ ਦੀ ਹੈ ਕਿ ਮੈਂ ਮੋਟੀ ਹੁੰਦਾ ਰੀਜਨ ਉਹਦਾ ਦੱਸਿਆ ਤੇ ਹੈ ਨਹੀਂ ਨੇ, ਪਰ ਅਸੀਂ ਦੱਸ ਦਿੰਦੇ ਆ ਥੋੜਾ ਥੋੜਾ।
ਬਟ ਕੋਈ ਰੀਜ਼ਨ ਸੀਗਾ ਜਿਹਦੇ ਕਰਕੇ ਸਾਨੂੰ ਸਾਡੀ ਫੈਮਿਲੀਜ਼ ਨੇ ਮਨਾ ਕੀਤਾ ਸੀਗਾ ਕਿ ਤੁਸੀਂ ਇੱਕ ਦੂਸਰੇ ਦੇ ਵਲੌਗਸ ਵਿੱਚ ਨਾ ਆਇਓ। ਸਟਾਰਟਿੰਗ ਵਿੱਚ ਮੈਂ ਤੁਹਾਨੂੰ ਦਿਖੀ ਸੀਗੀ ਉਹਦੇ ਵਲੌਗਸ ਦੇ ਵਿੱਚ, ਬਟ ਬਾਅਦ 'ਚ ਮੈਂ ਕਿਉਂ ਨਹੀਂ ਸੀ ਦਿਖੀ
ਕਹਿੰਦੀ ਕਿ ਕੋਈ ਰੀਜਨ ਸੀਗਾ ਸਾਡੀ ਫੈਮਿਲੀ ਨੇ ਕਿ ਤੁਸੀਂ ਇੱਕ ਦੂਜੇ ਦੇ ਵਲੋਗ 'ਚ ਨਾ ਆਇਓ। ਉਹ ਇਹ ਕਿਹੋ ਜੀ ਫੈਮਿਲੀ ਆ ਜਿਹੜੀ ਕਹਿੰਦੀ ਕਿ ਇੱਕ ਦੂਜੇ ਦੇ ਵਲੋਗ 'ਚ ਨਾ ਆਇਓ? ਹੁਣ ਬੰਦਾ ਕਿਤੇ ਘੁੰਮਣ ਗਿਆ ਹੋਵੇ, ਹੁਣ ਉਹ ਕਹਿੰਦੇ ਕਿ ਤੁਸੀਂ ਇਕੱਠੇ ਰਹੋ, ਕਿਤੇ ਗਵਾਚ ਨਾ ਜਾਇਓ ਉੱਥੇ। ਆ
ਤੇ ਨਾਲੇ ਤੁਸੀਂ ਕੁੜੀਆਂ ਦੇ ਨਾਲ ਗਏ ਸੀ ਹਨਾ, ਗਏ ਤੇ ਕੁੜੀਆਂ ਦੇ ਨਾਲ ਹੀ, ਤੇ ਫਰੈਂਡਾਂ ਤੋਂ ਮਤਲਬ ਕੁੜੀਆਂ ਨੂੰ ਕਿਉਂ ਕਹਿ ਕਿ ਕੁੜੀਆਂ ਦੇ ਨਾਲ ਨਾ ਆਇਓ? ਇਹ ਫੈਮਿਲੀ ਯਾਰ ਰੋਕਦੀ ਕਿਉਂ ਆ?
ਜਾਂ ਤੇ ਜਾਂ ਮੇਰੀ ਗੱਲ ਸੁਣ, ਜਾਂ ਤੇ ਤੇਰੇ ਨਾਨਕੇ ਹੁਣ ਉੱਥੇ ਕਿ ਹਾਂ ਕਿ ਮੈਂ ਕੁੜੀ ਨੂੰ ਛੱਡ ਕੇ ਬਾਅਦ 'ਚ ਮੈਂ ਆਪਣੇ ਨਾਨਕੇ ਚੱਲ ਗਈ ਸੀ, ਹੈ ਉੱਥੇ ਕੰਮ ਤੇ ਪੁੱਠੇ ਕਰਦੇ ਰਹੇ।
ਬਾਕੀ ਇਹ ਗੱਲ ਆ, ਅਸੀਂ ਪੱਕਾ ਨਹੀਂ ਕਹਿੰਦੇ ਕਿ ਕੰਮ ਪੁੱਠੇ ਕੀਤੇ ਆ, ਤੇ ਜਿੱਦਾਂ ਦੇ ਇਹ ਹਾਲਾਤ ਵਾ ਨਾ ਉਦਾਂ ਲੱਗਣ ਪੁੱਠੇ ਡੇ ਆ। ਤੇ ਜਿਹੜਾ ਕਹਿੰਦੀ ਨਾ ਕੁਝ ਕਾਰਨ ਸੀ ਜਿਹੜੀਆਂ ਵੀਡੀਓ ਨਹੀਂ ਕਿੰਨਾ ਚਿਰ ਆਈਆਂ, ਇਹ ਕਿੰਨਾ ਚਿਰ ਘੁੰਮਦੇ ਫਿਰਦੇ ਰਹੇ ਆ ਟੂਰਾਂ ਤੇ।
ਨੂੰ ਪਤਾ ਤਾਂ ਉਹਨਾਂ ਨੇ ਭੇਜਿਆ ਸੀਗਾ। ਬਾਕੀ
ਕਹਿੰਦੀ ਕਿ ਫੈਮਿਲੀ ਨੂੰ ਪਤਾ ਹੀ, ਫੈਮਿਲੀ ਤਾਂ ਹੀ ਭੇਜਾ। ਜੇ ਫੈਮਿਲੀ ਨੂੰ ਕਿਤੇ ਪਤਾ ਹੁੰਦਾ ਨਾ ਤੇ ਉਹਨਾਂ ਨੇ ਕਦੇ ਨਹੀਂ ਭੇਜਣਾ ਸੀ, ਠੀਕ ਹੈ ਨਾ? ਹੁਣ ਤੈਨੂੰ ਮੈਂ ਆਖਿਆ ਨਾ ਕਿ ਇਹਦਾ ਮੂੰਹ ਕਿਉਂ ਲਮਕਿਆ ਵਾ, ਇਸੇ ਕਰਕੇ ਲਮਕਿਆ ਵਾ ਕਿ ਉਹਨਾਂ ਦੇ ਘਰਦਿਆਂ ਨੂੰ ਪਤਾ ਲੱਗ ਗਿਆ ਸੀ। ਆ ਆਉਂਦਿਆਂ ਹੀ ਸਾਰੀ ਇਹਦਾ ਛੱਤਰ ਪਲੇਟ ਉਹ ਕੀਤੀ ਇਹਦੀ। ਤੇ ਆਹ ਵੇਖੋ ਹੁਣ ਵੀਡੀਓ ਵਿੱਚ ਬੂਥਾ ਵੇਖੋ ਇਹਦਾ।
ਤੁਹਾਨੂੰ ਪਤਾ ਤੁਸੀਂ ਸਹੀ ਹੋ, ਤੁਸੀਂ ਲੋਕਾਂ ਦੀ ਸੁਣੋ ਹੀ ਨਾ। ਲੋਕਾਂ ਦਾ ਕੰਮ ਹੁੰਦਾ ਬੋਲਣ ਦਾ, ਲੋਕੀ ਤਾਂ ਰੱਬ ਨੂੰ ਵੀ ਨਹੀਂ ਛੱਡਦੇ।
ਤੇ ਲੋਕੀ ਤੇ ਕਹਿੰਦੀ ਕਿ ਰੱਬ ਨੂੰ ਵੀ ਮਾੜਾ ਬੋਲ ਦਿੰਦੇ ਆ, ਇਹ ਤੇਰੇ ਮੂੰਹੋਂ ਸੁਣਦੇ ਆ, ਠੀਕ ਆ। ਲੋਕੀ ਜਿਹੜੇ ਰੱਬ ਨੂੰ ਮਾੜਾ ਬੋਲਦੇ ਨਾ, ਉਹਨਾਂ ਦਾ ਹਸਰ ਵੀ ਮਾੜਾ ਹੁੰਦਾ ਵਾ, ਠੀਕ ਆ। ਤੇ ਨਾਲੇ ਨਾ ਆਪਣੇ ਨੂੰ ਆਪ ਨੂੰ ਥੋੜਾ ਜਿਹਾ ਉੱਚੇ ਲੈਵਲ ਤੇ ਨਾ ਗਿਣੋ, ਥੋੜਾ ਨੀਵੇਂ ਰੱਖੀਦਾ ਹੁੰਦਾ ਵਾ। ਕਿਹਨਾਂ ਮਿਲਾਉਂਦੇ ਫਿਰਦੇ ਹੋ? ਤੁਹਾਨੂੰ ਮਾੜਾ ਕੌਣ ਬੋਲਦਾ ਵਾ? ਕੌਣ ਬੋਲਦਾ ਦੱਸਾਂ ਕੌਣ ਬੋਲਦਾ? ਕਿ ਜਦੋਂ ਤੁਸੀਂ ਲੋਕਾਂ ਨੂੰ ਮੌਕਾ ਦਿੰਦੇ ਜੇ ਬੋਲਣ ਦਾ, ਲੋਕੀ ਉਦਾਂ ਨਹੀਂ ਬੋਲਦੇ। ਜਦੋਂ ਤੁਸੀਂ ਕੁਝ ਹਰਕਤਾਂ ਹੀ ਇਦਾਂ ਦੀਆਂ ਕਰ ਦਿੰਦੇ ਜੇ ਕਿ ਉਹਨਾਂ ਨੂੰ ਬੋਲਣਾ ਪੈਂਦਾ ਹੀ ਆ ਮਜਬੂਰ ਹੋ ਕੇ।
ਤੁਸੀਂ ਮੈਰਿਜ ਕਦੋਂ ਕਰਵਾਉਣੀ ਆ? ਹਜੇ ਕੁਝ ਸੋਚਿਆ ਨਹੀਂ ਹੈ, ਹਜੇ ਤਾਂ ਨਹੀਂ ਕਰਵਾਉਣੀ।
ਜਦੋਂ ਮੈਨੂੰ ਕੋਈ ਲੱਭ ਜੂਗਾ ਕਿ ਜਿੱਦਾਂ ਕੋਈ ਮੈਨੂੰ ਜਾਣ ਸਕੇ ਤੇ ਮੈਂ ਉਹਨੂੰ ਜਾਣ ਸਕਾਂ, ਤੇ ਫੇਰ ਮੈਰਿਜ ਕਰਾਉਣੀ। ਜਦੋਂ ਵੀ ਤੁਸੀਂ ਮੈਰਿਜ ਕਰਾਉਣੀ ਫਿਰ ਸਾਨੂੰ ਜ਼ਰੂਰ ਸੱਦਣਾ ਦੋਵਾਂ ਨੂੰ, ਠੀਕ ਆ। ਤੇ ਬਾਕੀ ਤੁਸੀਂ ਦੱਸ ਦਿਓ ਕਿ ਕੀ ਇਦਾਂ ਦਾ ਮੁੰਡਾ ਚਾਹੀਦਾ ਵਾ, ਫਿਰ ਆਪਾਂ ਕੋਸ਼ਿਸ਼ ਕਰਦੇ ਹਾਂ ਉਦਾਂ ਲੱਭਣ ਦੀ। ਲੱਭੀਏ ਫਿਰ ਕਿ
ਆ ਲੱਗੇ ਬੇਟੇ।
कैसा लगा मेरा मजाक?
ਮੈਂ ਨਹੀਂ ਕਰਾਉਣਾ, ਠੀਕ ਆ।
ਅੱਜ ਯਾਰ ਕੋਚਰ ਪੁੱਛਣ ਵਾਲੇ ਵੀ ਨਾ ਪਾਗਲ ਹੀ ਆ ਤੇ ਇੱਕ ਗਾੜੀ ਸੁਣਾਉਣ ਵਾਲੇ ਵੀ ਪਾਗਲ ਹੀ ਆ।
ਤੇ ਬੰਦਾ ਪੁੱਛੇ ਕਿ ਮੈਰਿਜ ਕਦੋਂ ਕਰਾਉਣੀ, ਤੁਸੀਂ ਵੀ ਤੁਹਾਨੂੰ ਸੱਦਣਾ ਉਹਨੇ ਤੇ ਬੰਦਾ ਪੁੱਛੇ।
ਨਹੀਂ ਪਹਿਲਾਂ ਦੱਸੋ, ਨਹੀਂ ਜਿਹੜੀ ਪਹਿਲਾਂ ਕਰਾਈ ਸੀ ਕਿ ਕਰਾਉਣ ਲੱਗੀ ਸੀ ਜਾਂ ਤੇ ਉਹ ਇਹਨੇ ਪੁੱਛ ਕਰਾਈ ਆ ਹੈ? ਇਹੋ ਚੀਜ਼ਾਂ ਦੱਸਣ ਵਾਲੀਆਂ ਹੁੰਦੀਆਂ, ਉਹ ਜਿੰਨੇ ਕਰਾਉਣੀ ਆ ਉਹਨੇ ਕਰਾ ਹੀ ਲੈਣੀ ਆ, ਦੱਸਣਾ ਹੋਣਾ ਸੋਸ਼ਲ ਮੀਡੀਆ ਤੇ।
ਤੇ ਬਾਕੀ ਉਹ ਜਿਹਨੇ ਕਮੈਂਟ ਕੀਤਾ ਕਿ ਦੀਦੀ ਮੈਰਿਜ ਕਦੋਂ ਕਰਾਉਣੀ, ਤੈਨੂੰ ਕਿਹੜਾ ਸੱਦਣਾ ਇਹਨੇ ਕਿ ਜਿਹੜਾ ਤੂੰ ਮਤਲਬ ਜਾਣਾ ਵਾ, ਕਿ ਵਿਚੋਲਣ ਬਣਦਾ ਇਰਾਦਾ ਤੇਰਾ, ਕਿ ਤੇਰਾ ਇਰਾਦਾ ਕਿ ਛਾਪ ਛੂਪ ਪਵਾਈਏ ਅਸੀਂ ਵੀ ਰਿਸ਼ਤਾ ਕੋਈ ਕਰਾਈਏ।
ਆ
ਕਰਾ ਕੇ ਵੇਖ ਲੈ, ਬਾਅਦ ਚ ਸੋਸ਼ਲ ਮੀਡੀਆ ਤੇ ਰੁਲਦੀ ਫਿਰੇਂਗੀ ਤੂੰ ਹੀ।
ਯਾਰ ਦਿਮਾਗ ਖਰਾਬ ਹੋ ਗਿਆ ਲੋਕਾਂ ਦੇ। ਇਹ ਕੋਣ ਕੋਈ ਵੀਡੀਓ ਪਾਉਣ ਨੂੰ ਹੈਗਾ ਨਹੀਂ ਹੋਣਾ ਇੱਕੋ ਜੁਗਾੜ। ਹਾਰ ਕੇ ਕਹਿੰਦੀ ਚਲੋ ਇਹੋ ਅੱਜ ਚੱਲਣ ਦੇ, ਵੇਖੀ ਦੇਖੀ ਜਾਊਗੀ ਵੀ ਉਹ ਤੇ ਮਿਲ ਹੀ ਜਾਣੇ ਆ, ਉਹ ਤੇ ਵੇਖ ਹੀ ਲੈਣਾ ਲੋਕਾਂ ਨੇ। ਇਹ ਸਾਡੀ ਛੋਟੀ ਜੀ ਵੀਡੀਓ, ਛੋਟੀ ਕੀ ਲੰਮੀ ਹੋ ਗਈ ਹੋਈ, ਪਤਾ ਨਹੀਂ ਹੁਣ ਸਾਨੂੰ ਕਿੰਨੀ ਕੁ ਲੰਮੀ ਬਣੀ ਹੋਣੀ ਆ। ਚਲੋ ਜੇ ਵਧੀਆ ਲੱਗੇ ਲਾਈਕ ਸ਼ੇਅਰ ਕਮੈਂਟ ਜ਼ਰੂਰ ਕਰਿਓ ਤੇ ਚੈਨਲ ਵੀ ਜਾਂਦੇ ਜਾਂਦੇ ਕਰ ਦਿਓ ਸਬਸਕ੍ਰਾਈਬ ਜੀ। ਓਕੇ ਜੀ, ਮਿਲਦੇ ਆ ਤੁਹਾਨੂੰ ਅਗਲੀ ਵੀਡੀਓ ਵਿੱਚ।